ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਇਹਦੀ ਮੈਂ ਲਾਈਨਿੰਗ ਵਾਲੇ ਪਲਾਜੋ ਦੀ, ਪੈਂਟ ਪਲਾਜੋ ਦੀ ਕਟਿੰਗ ਪਾ ਚੁੱਕੀ ਹਾਂ, ਤੁਸੀਂ ਡਿਸਕ੍ਰਿਪਸ਼ਨ ਤੇ ਦੇਖ ਸਕਦੇ ਹੋ ਤੇ ਇਹਦਾ ਮੈਂ ਲਿੰਕ ਪਾ ਦਾਂਗੀ। ਇਹਦੀ ਹੁਣ ਕਰਾਂਗੇ ਆਪਾਂ ਸਟਿਚਿੰਗ। ਤੇ ਪਹਿਲਾਂ ਬੈਕ ਪੀਸ ਲਿਆ ਹੋਇਆ ਮੈਂ ਆਸਣ ਵਾਲੀ ਸਾਈਡ ਤੋਂ ਤੇ ਜੋੜਾਂਗੇ, ਪਹਿਲਾਂ ਸੀਨ ਲਾਵਾਂਗੇ ਤੇ ਉੱਪਰ ਲਾਈਨਿੰਗ ਦਾ ਕੱਪੜਾ ਵੀ ਸੇਮ ਆਪਾਂ ਉੱਪਰ ਰੱਖਾਂਗੇ ਤੇ ਇਹਦੀ ਗੁੰਮ ਸੀਨ ਲਗਾਉਣੀ ਹੈ, ਪੂਰੀ ਪਲਾਜੋ ਤੇ ਗੁੰਮ ਸੀਨ ਸਟਿਚਿੰਗ ਕਰਨੀ ਆ। ਤੇ ਦੋਨੋਂ ਲਾਈਨਿੰਗ ਦੇ ਕੱਪੜੇ ਮੇਨ ਰੱਖਣਾ ਇੱਕੋ ਸਾਈਡ ਤੇ, ਤੇ ਮੇਨ ਕੱਪੜਾ ਵੀ ਇੱਕੋ ਹੀ ਸਾਈਡ ਤੇ ਰੱਖਣਾ ਦੋਨੋਂ ਦੋਨੋਂ ਆਸਨ ਤੋਂ, ਤੇ ਦੋਨੋਂ ਸਾਈਡਾਂ ਤੇ ਹੋਣੇ ਚਾਹੀਦਾ, ਦੋਨੋਂ ਲਾਈਨਿੰਗ ਦਾ ਤੇ ਦੋਨੋਂ ਮੇਨ ਕੱਪੜਾ। ਪਹਿਲਾਂ ਮੇਨ ਕੱਪੜਾ ਰੱਖਾਂਗੇ, ਉਹਦੇ ਉੱਪਰ ਲਾਈਨਿੰਗ ਦਾ ਕੱਪੜਾ, ਦੋਨੋਂ ਪੀਸ ਜੋੜ ਕੇ ਰੱਖਾਂਗੇ। ਉਸ ਤੋਂ ਬਾਅਦ ਆਪਾਂ ਸੀਨ ਲਗਾ ਦਾਂਗੇ। ਸੀਨ ਲਗਾ ਚੁੱਕੀ ਮੈਂ। ਉਹ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰਾਂਗੇ, ਪਹਿਲਾਂ ਕਟਿੰਗ ਕਰ ਲਾਂਗੇ। ਮੈਂ ਇਹ 'ਤੇ ਜੋੜ ਪਾਇਆ ਸੀ ਕਿਉਂਕਿ ਬੈਕ ਲਾਈਨਿੰਗ ਦਾ ਕੱਪੜਾ ਮਤਲਬ ਥੋੜ੍ਹਾ ਘੱਟ ਹੋ ਰਿਹਾ ਸੀ ਤੇ ਇਹ 'ਚ ਮੈਂ ਜੋੜ ਪਾਇਆ ਤੇ ਇਹਨੂੰ ਆਪਾਂ ਵਾਧੂ ਕੱਪੜਾ ਜਿਹੜਾ ਇਹਨੂੰ ਕਟਿੰਗ ਕਰ ਦਾਂਗੇ। ਤੇ ਮੈਂ ਕਟਿੰਗ ਕਰ ਚੁੱਕੀ ਹਾਂ। ਉਸ ਤੋਂ ਬਾਅਦ ਇਹਨੂੰ ਸਾਈਡ 'ਤੇ ਰੱਖ ਦਾਂਗੇ ਤੇ ਫਰੰਟ ਪੀਸ ਲਵਾਂਗੇ। ਠੀਕ ਹੈ ਜੀ। ਤੇ ਆ ਮੈਂ ਫਰੰਟ ਪੀਸ ਲਿਆ, ਫਰੰਟ ਪੀਸ ਸੇਮ ਹੀ ਉੱਦਾਂ ਕਟਿੰਗ ਕਰਨਾ। ਦੋ ਲਾਈਨਿੰਗ ਦੇ ਉੱਪਰ ਕੱਪੜਾ ਰੱਖਿਆ ਹੋਇਆ ਮੈਂ, ਲਾਈਨਿੰਗ ਦਾ ਕੱਪੜਾ ਹੈ ਤੇ ਇਹ ਮੇਨ ਫੈਬਰਿਕ ਆ। ਦੇਖੋ, ਇਹ ਦੋਨਾਂ ਦਾ ਸਿੱਧਾ ਆਪਸ ਵਿੱਚ ਹੋਣਾ ਚਾਹੀਦਾ ਸਾਈਡਾਂ ਤੋਂ ਤੇ ਬਾਹਰ ਦੋਨੋਂ ਉਲਟ ਸਾਈਡ ਹੋਣੀ ਚਾਹੀਦੀ ਹੈ। ਤੇ ਆ ਉੱਪਰ ਰੱਖ ਦੇਣਾ ਲਾਈਨਿੰਗ ਦੇ, ਲਾਈਨਿੰਗ ਦੇ ਵੀ ਦੋਨੋਂ ਕੱਪੜੇ ਜੋੜ ਕੇ ਸੇਮ ਇੱਕੋ ਸਾਈਡ ਤੇ ਰੱਖਣੇ ਆ। ਜਿੱਦਾਂ ਉਹਦਾ ਰੱਖਿਆ ਮੇਨ ਫੈਬਰਿਕ ਦਾ ਤੇ ਉੱਦਾਂ ਹੀ ਲਾਈਨਿੰਗ ਦੇ ਕੱਪੜਾ ਦੋਨੋਂ ਜੋੜ ਕੇ ਇਹਨੂੰ ਲਾ ਦਾਂਗੇ ਸੀਨ। ਇਹਦੀ ਵੀ ਮਤਲਬ ਆਪਾਂ ਗੁੰਮ ਸੀਨ ਲੱਗਣੀ ਆ। ਤੇ ਹੁਣ ਧਿਆਨ ਨਾਲ ਦੇਖਣਾ ਸਭ ਨੇ ਕਿ ਇਹਨੂੰ ਕਿੱਦਾਂ ਆਪਾਂ ਖੋਲ੍ਹਣਾ। ਇਹ ਦੋਨੋਂ ਪੀਸ ਲਾਈਨਿੰਗ ਦੇ ਆ ਤੇ ਦੋਨੋਂ ਮੇਨ ਆ ਕੱਪੜੇ ਦੇ ਆ। ਠੀਕ ਹੈ ਜੀ। ਤੇ ਆਹ ਲਾਈਨਿੰਗ ਇਹਨੂੰ ਅਲੱਗ-ਅਲੱਗ ਕਰ ਦੇਣਾ। ਆ ਦੇਖੋ, ਇਹਨੂੰ ਇੱਦਾਂ ਖੋਲ੍ਹ ਦੇਣਾ, ਲਾਈਨਿੰਗ ਦਾ ਪੀਸ ਉੱਪਰੋਂ ਚੁੱਕ ਕੇ ਦੂਜੇ ਸਾਈਡ ਤੇ ਕਰ ਦੇਣਾ। ਤੇ ਆਹ ਦੇਖੋ, ਗੁੰਮ ਸੀਨ ਲੱਗ ਚੁੱਕੀ ਆ ਇਹਦੀ। ਤੇ ਆਪਾਂ ਜਿਹੜੇ ਸਾਈਡ ਤੋਂ ਪੱਟਾਂ ਵਾਲੀਆਂ, ਉਹ ਵੀ ਆਪਾਂ ਗੁੰਮ ਸੀਨ ਲਗਾਵਾਂਗੇ। ਤੇ ਇੱਥੋਂ ਮੈਂ ਲਾਤੀਆਂ, ਗੁੰਮ ਸੀਨ ਲਗਾਤੀ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਇਹਦਾ ਸੈਂਟਰ ਕਰਨਾ ਤੇ ਸੈਂਟਰ 'ਚ ਮੈਂ ਦੋ ਚੋਣਾਂ ਪਾਵਾਂਗੀ। ਠੀਕ ਹੈ ਜੀ। ਤੇ ਤੁਸੀਂ ਇਹ 'ਚ ਮਤਲਬ ਪਲੇਟ ਵੀ ਪਾ ਸਕਦੇ ਹੋ ਸੈਂਟਰ 'ਚ, ਤੇ ਤੁਹਾਨੂੰ ਮੈਂ ਪਲੇਟ ਬਾਅਦ ਦੱਸਾਂਗੀ ਕਿੱਦਾਂ ਪਲੇਟ ਪੈਣੀ ਹੈ। ਤੇ ਆਹ ਦੇਖੋ, ਇਹਦਾ ਸੈਂਟਰ ਕਰ ਲੈਣਾ ਪਹਿਲੇ। ਠੀਕ ਹੈ ਜੀ। ਤੇ ਇਹ ਪੂਰਾ 5 ਇੰਚ ਲੈ ਲੈਣਾ, 5, 5.5 ਇੰਚ, ਕਿਉਂਕਿ ਅੱਧਾ ਇੰਚ ਸੀਨ 'ਚ ਆਏਗਾ। ਤੇ ਇੱਥੋਂ ਆਪਾਂ ਪਲੇਟ ਪਾਣੀ, ਸੈਂਟਰ ਕਰਨਾ।
ਤੇ ਇੱਥੇ ਆਪਾਂ ਉੱਪਰੋਂ 1 ਇੰਚ ਦਾ ਕੱਪੜਾ ਦੇਣਾ ਤੇ ਨੀਚੋਂ ਘੱਟ ਕਰ ਦੇਣਾ, ਹਾਫ ਇੰਚ ਦਾ ਕਰ ਦੇਣਾ। ਆਹ ਦੇਖੋ, 1-1 ਇੰਚ ਦੀ ਪਲੇਟ ਪਾ ਦਾਂਗੇ ਸੈਂਟਰ ਕਰਕੇ। ਤੇ ਮੈਂ ਪਲੇਟ ਨਹੀਂ ਪਾਵਾਂਗੀ, ਮੈਂ ਪਾਵਾਂਗੀ ਇਹਦੇ ਵਿੱਚ ਇਹਨੂੰ ਚੋਣ ਪਾਵਾਂਗੀ ਇੱਥੇ। ਠੀਕ ਹੈ ਜੀ। ਤੇ ਦੋਨਾਂ ਸਾਈਡਾਂ ਦਾ ਮੈਂ ਸੇਮ ਇੱਦਾਂ ਕਰਾਂਗੀ। ਆਹ ਦੇਖੋ, ਇੱਕ ਚੋਣ ਪਾਤੀ ਮੈਂ। ਆਹ ਦੇਖੋ, ਇੱਦਾਂ ਚੋਣ ਪਾਵਾਂਗੀ। ਤੇ ਤੁਸੀਂ ਪਲੇਟ ਵੀ ਪਾ ਸਕਦੇ ਹੋ, ਜਿੱਦਾਂ ਮੈਂ ਨਿਸ਼ਾਨੀ ਲਾਈ ਹੈ ਉੱਦਾਂ ਸਿੱਧੀ ਪਲੇਟ ਪਾ ਸਕਦੇ ਹੋ। ਤੇ ਦੂਜੇ ਸਾਈਡ ਤੇ ਵੀ ਸੇਮ ਆਪਾਂ ਕਰਾਂਗੇ। ਆ ਸਿੱਧਾ ਸਾਈਡ ਆ, ਦੇਖੋ ਚੋਣ ਪੈ ਗਈ। ਤੇ ਚੋਣ ਦਾ ਆਪ ਜਿੱਧਰੋਂ ਮਰਜ਼ੀ ਕਰ ਸਕਦੇ ਤੁਸੀਂ। ਤੇ ਇਹ ਵੀ ਇੱਦਾਂ ਹੀ ਆਪਾਂ 5.5 ਇੰਚ ਲੈ ਲਾਂਗੇ, ਅੱਧਾ ਇੰਚ ਛੱਡ ਕੇ, ਅੱਧਾ ਇੰਚ ਛੱਡ ਕੇ 5 ਇੰਚ, ਤੇ ਜੇ ਅੱਧਾ ਇੰਚ ਵਿੱਚ ਕਰਕੇ ਉੱਪਰੋਂ ਜਿਹੜਾ ਸੀਨ ਚਾਣਾ 5.5 ਲੈਣਾ। ਠੀਕ ਹੈ ਜੀ। ਇੱਥੇ ਵੀ ਆਪਾਂ ਇੱਕ ਚੋਣ ਪਾ ਦਾਂਗੇ। ਤੇ ਆ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿੱਦਾਂ 1 ਇੰਚ ਇੱਥੋਂ ਲੈਣਾ ਤੇ ਨੀਚਿਓਂ ਸਪੇਸ ਘੱਟ ਕਰੀ ਜਾਣੀ, ਤਿਰਛੀ ਸੀਨ ਲਗਾਣੀ। ਇੱਥੋਂ ਮੈਂ ਪਾਵਾਂਗੀ ਚੋਣ। ਠੀਕ ਹੈ ਜੀ, ਇਹ ਪੈ ਗਈ ਚੋਣ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਉਹ ਤੋਂ ਬਾਅਦ ਆਪਾਂ ਫਰੰਟ ਤੇ ਬੈਲਟ ਲਗਾਵਾਂਗੇ। ਠੀਕ ਹੈ ਜੀ। ਆ ਮੈਂ ਦੋਨੋਂ ਚੋਣਾਂ ਪਾਤੀਆਂ ਤੇ ਦੋਨੋਂ ਚੋਣਾਂ ਦਾ ਆਪਸ ਵਿੱਚ ਆਹ ਦੇਖੋ ਇੱਕੋ ਸਾਈਡ ਤੇ ਮੂੰਹ ਹੋਣਾ ਚਾਹੀਦਾ। ਆਹ ਦੇਖੋ, ਇੱਕੋ ਸਾਈਡ ਤੇ ਮੂੰਹ ਹੈ ਦੋਨਾਂ ਦਾ, ਅੰਦਰ ਵਾਲੀ ਸਾਈਡ ਤੇ ਮੂੰਹ ਕੀਤਾ ਪਲੇਟਾਂ ਦਾ ਮੈਂ, ਤੇ ਬੈਕ ਸਾਈਡ ਤੋਂ ਆਪਾਂ ਦੂਜੀ ਸਾਈਡ ਤੇ ਕੀਤਾ। ਤੇ ਇੱਕ ਵਾਰੀ ਮਿਣ ਲਾਂਗੇ ਤੇ ਮੇਰਾ ਘੇਰਾ ਠੀਕ ਹੈ, 11.5 ਇੰਚ ਤੇ 11 ਇੰਚ ਤਿਆਰ ਰਹੇਗਾ ਤੇ ਅੱਧਾ ਇੰਚ ਸੀਨ 'ਚ ਆ ਜਾਏਗਾ। ਉਹ ਤੋਂ ਬਾਅਦ ਆ ਬੈਕ ਸਾਈਡ ਦੀ ਵੀ ਆਪਾਂ ਸੀਨ ਇੱਦਾਂ ਹੀ ਖੋਲ ਦਾਂਗੇ, ਜਿਹੜੀ ਸੀਨ ਲਗਾਈ ਹੈ। ਆਹ ਦੇਖੋ ਕਿੱਦਾਂ ਖੋਲ੍ਹਣੀ ਹੈ, ਅਲੱਗ ਅਲੱਗ ਕਰ ਦੇਣਾ, ਆਹ ਅਲੱਗ ਇਹਨੂੰ ਤੇ ਅਲੱਗ ਇਹਨੂੰ, ਦੋਨਾਂ ਨੂੰ ਇੱਕੋ ਸਾਈਡ ਤੇ ਕਰ ਲੈਣਾ, ਲਾਈਨਿੰਗ ਵਾਲਾ ਤੇ ਮੇਨ ਫੈਬਰਿਕ ਦਾ। ਆਹ ਦੇਖੋ, ਇਹਦੇ ਵੀ ਗੁੰਮ ਸੀਨ ਲੱਗ ਗਈ ਹੈ। ਠੀਕ ਹੈ ਜੀ। ਤੇ ਬਹੁਤ ਸਫਾਈ 'ਚ ਲੱਗਦੀ ਹੈ ਗੁੰਮ ਸੀਨ, ਤੇ ਇੰਟਰਲੋਕ ਕਰਨ ਦਾ ਕੋਈ ਮਤਲਬ ਨਹੀਂ, ਝਿਜਕ ਨਹੀਂ ਕੋਈ। ਤੇ ਉਹ ਤੋਂ ਬਾਅਦ ਆਪਾਂ ਬੈਲਟ ਤਿਆਰ ਕਰਨੀ ਹੈ ਤੇ ਇਹਨੂੰ ਮਿਣ ਲਾਂਗੇ। ਜਿੰਨਾ ਤੁਹਾਡਾ ਫਰੰਟ ਪੀਸ ਹੈਗਾ ਉਹਨੂੰ ਮਿਣ ਲੈਣਾ ਤੇ ਓਨੀ ਆਪਾਂ ਬੈਲਟ ਲੈਣੀ ਹੈ। ਠੀਕ ਹੈ ਜੀ। ਤੇ ਮੈਂ ਓਨੀ ਬੁਕਰਮ ਲੈ ਲਈ ਹੈ ਤੇ ਓਨਾ ਹੀ ਕੱਪੜਾ ਲੈ ਲਿਆ ਲੰਬਾਈ ਚੋਂ।
ਤੇ ਉਹ ਤੋਂ ਬਾਅਦ ਆਹ ਕੱਪੜਾ ਲਿਆ ਮੈਂ ਫੋਲਡ ਕੀਤਾ ਹੋਇਆ ਤੇ ਇਹਨੂੰ ਮੈਂ 5 ਇੰਚ, 2 ਇੰਚ, 2 ਇੰਚ ਦੀ ਬੈਲਟ ਹੈ ਤੇ 1 ਇੰਚ ਵੱਧ ਲਿਆ ਮੈਂ, ਕਿਉਂਕਿ ਅੱਧਾ ਅੱਧਾ ਸੀਨ ਦੋਨੋਂ ਸਾਈਡਾਂ 'ਤੇ ਆਏਗਾ ਤੇ 5 ਇੰਚ ਟੋਟਲ ਲੈ ਲਿਆ ਮੈਂ। ਠੀਕ ਹੈ ਜੀ। ਤੇ ਲੰਬਾਈ ਸੇਮ ਹੀ ਓਨੀ ਲੈਣੀ ਹੈ, ਮਿਣ ਲੈਣਾ ਤੇ ਇਹਨੂੰ ਇੱਥੇ ਰੱਖ ਦੇਣਾ। ਤੇ ਤੁਹਾਡਾ ਪ੍ਰੈਸ ਵਾਲੀ ਬੁਕਰਮ ਹੈ ਤੇ ਤੁਸੀਂ ਪ੍ਰੈਸ ਵੀ ਕਰ ਸਕਦੇ, ਪ੍ਰੈਸ ਨਾਲ ਅਟੈਚ ਕਰ ਸਕਦੇ ਹੋ। ਤੇ ਮੇਰੀ ਦੂਜੀ ਜਾਲੀ ਵਾਲੀ ਬੁਕਰਮ ਹੈ, ਇਹਨੂੰ ਪ੍ਰੈਸ ਨਾਲ ਨਹੀਂ ਅਟੈਚ ਹੁੰਦੀ, ਇਸ ਲਈ ਮੈਂ ਨਾ ਇਹਦੇ ਉੱਪਰ ਰੱਖ ਕੇ, ਇਹਨੂੰ ਖੋਲ੍ਹ ਕੇ ਇਹਦੇ ਵਿੱਚ ਬੁਕਰਮ ਰੱਖ ਕੇ ਤੇ ਦੂਜੀ ਸਾਈਡ 'ਤੇ ਥੋੜ੍ਹਾ ਜਿਹਾ ਵੱਧ ਕੱਪੜਾ ਰੱਖਾਂਗੇ ਇੱਕ ਸਾਈਡ 'ਤੇ, ਤੇ ਇੱਥੇ ਉੱਪਰ ਉਹਦੇ ਉੱਪਰ ਸੀਨ ਲਗਾ ਦਾਂਗੇ। ਬੰਦ ਵਾਲੀ ਸਾਈਡ 'ਤੇ ਬੁਕਰਮ ਅਟੈਚ ਕਰ ਦਾਂਗੇ ਇਹਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਆਹ ਦੇਖੋ, ਆਪਾਂ ਫਰੰਟ ਪੀਸ ਲਵਾਂਗੇ ਤੇ ਇਹਦੇ ਬੁਕਰਮ ਅਟੈਚ ਕਰਾਂਗੇ, ਜਿਹੜੀ ਬੈਲਟ ਬਣਾਈ ਹੈ ਇਹਦੇ ਨਾਲ ਅਟੈਚ ਕਰ ਦਾਂਗੇ। ਤੇ ਪੁੱਠੇ ਸਾਈਡ 'ਤੇ ਅਟੈਚ ਕਰਨੀ ਪਹਿਲੇ। ਆਹ ਦੇਖੋ, ਪੁੱਠਾ ਸਾਈਡ ਲੈ ਲੈਣਾ ਤੇ ਚੋਣਾਂ ਨੂੰ ਸੈੱਟ ਕਰ ਲੈਣਾ, ਪ੍ਰੈਸ ਵੀ ਕਰ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਇਹਨੂੰ ਖੋਲ੍ਹ ਲੈਣਾ ਤੇ ਜਿਹੜਾ ਇੱਕ ਇੱਕ ਪੈਰ ਦਾ ਕੱਪੜਾ ਛੱਡਿਆ ਹੋਇਆ ਤੇ ਮਤਲਬ ਇਹਦੇ ਨਾਲ ਬੁਕਰਮ ਦੇ ਨਾਲ ਨਾਲ ਹੀ ਸੀਨ ਲਗਾਉਣੀ ਆ, ਇਹਦੇ ਨਾਲ ਇਹਦੇ ਉੱਪਰ ਸੀਨ ਲਗਾ ਦਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਸਿੱਧਾ ਕਰਕੇ ਤੇ ਦੂਜੀ ਸਾਈਡ 'ਤੇ ਪਹਿਲਾਂ ਆਪਾਂ ਇਹ ਸੀਨ ਲਗਾਵਾਂਗੇ। ਠੀਕ ਹੈ ਜੀ, ਆਪਾਂ ਸੀਨ ਲਗਾਤੀ ਤੇ ਧਾਗਾ ਕੱਢ ਦਾਂਗੇ। ਉਸ ਤੋਂ ਬਾਅਦ ਇਹਨੂੰ ਸਿੱਧਾ ਕਰਾਂਗੇ। ਆਹ ਦੇਖੋ, ਇਹ ਉਲਟੀ ਸਾਈਡ ਹੈ ਤੇ ਸਿੱਧੇ ਸਾਈਡ 'ਤੇ ਕਰ ਲਾਂਗੇ, ਇਹਨੂੰ ਪਲਟ ਲਾਂਗੇ। ਉਹ ਤੋਂ ਬਾਅਦ ਇਹ ਕੱਪੜਾ ਵਿੱਚ ਦੇ ਕੇ ਤੇ ਆਹ ਵੀ ਕੱਪੜਾ ਸੈੱਟ ਕਰ ਲੈਣਾ, ਚੋਣਾਂ ਸੈੱਟ ਕਰ ਲੈਣੀ ਆ ਤੇ ਇਹਨੂੰ ਵਿੱਚ ਕੱਪੜੇ ਨੂੰ ਇੱਦਾਂ ਵਿੱਚ ਕਰਕੇ ਫੋਲਡ ਕਰ ਦੇਣਾ। ਠੀਕ ਹੈ ਜੀ, ਤੁਸੀਂ ਪ੍ਰੈਸ ਵੀ ਕਰ ਸਕਦੇ ਹੋ। ਇਹਦੇ ਉੱਪਰ ਸੀਨ ਲਗਾ ਦੇਣੀ ਹੈ। ਬਹੁਤ ਹੀ ਸੌਖੀ ਬੈਲਟ ਲਗਾਉਣੀ, ਕੋਈ ਔਖਾ ਕੰਮ ਨਹੀਂ ਹੈਗਾ। ਤੇ ਇਹਦੇ ਉੱਪਰ ਬਸ ਇਹਦੇ ਉੱਪਰ ਮਤਲਬ ਬੁਕਰਮ ਦੇ ਕੱਪੜੇ ਦੇ ਉੱਪਰ ਸੀਨ ਲਗਾ ਦੇਣੀ ਆ। ਤੇ ਇਹ ਸੀਨ ਲੱਗ ਚੁੱਕੀ ਹੈ ਤੇ ਐਕਸਟਰਾ ਬੁਕਰਮ ਆਪਾਂ ਕੱਟ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਬੈਕ ਪੀਸ ਲਵਾਂਗੇ। ਠੀਕ ਹੈ ਜੀ, ਦੇਖੋ ਕਿੰਨੀ ਸਫਾਈ 'ਚ ਲੱਗੀ ਆ ਔਰ ਕਿੰਨਾ ਸਾਫ਼ ਲੱਗ ਰਿਹਾ, ਵਧੀਆ ਲੱਗ ਰਿਹਾ ਤੇ ਸੋਹਣੀ ਲੱਗ ਰਹੀ ਹੈ। ਤੇ ਉਹ ਤੋਂ ਬਾਅਦ ਬੈਕ ਪੀਸ ਲਵਾਂਗੇ ਤੇ ਬੈਕ ਪੀਸ ਮੈਂ ਜਿੰਨਾ ਮਤਲਬ ਫੋਲਡ ਕਰਨਾ, ਕਿਉਂਕਿ ਬੈਕ ਪੀਸ 'ਤੇ ਇਲਾਸਟਿਕ ਪੈਣੀ, ਉਹ ਮੈਂ ਪਹਿਲਾਂ ਹੀ 2 ਇੰਚ ਵੱਧ ਲੈ ਚੁੱਕੀ ਹਾਂ। ਤੇ ਓਨਾ ਆਪਾਂ ਨਿਸ਼ਾਨੀ ਲਾ ਕੇ ਜਿੰਨਾ ਫੋਲਡ ਹੋਣਾ ਤੇ ਪਹਿਲਾਂ ਆਪਾਂ ਮਿਣ ਲੈਣਾ ਪੂਰਾ, ਉਹਨੂੰ ਪ੍ਰੈਸ ਕਰ ਲੈਣਾ, ਵੱਧ ਘੱਟ ਕੱਪੜਾ ਨਹੀਂ ਤੁਹਾਡਾ ਹੋਣਾ ਚਾਹੀਦਾ। ਤੇ ਜਿੰਨੇ ਤੇ ਸੀਨ ਲਗਾਉਣੀ ਆ, ਉੱਥੋਂ ਸਾਈਡ ਤੋਂ 1-1 ਇੰਚ ਦੀ, ਅੱਧੇ ਅੱਧੇ ਇੰਚ ਦੀ ਮਤਲਬ ਨਿਸ਼ਾਨੀ ਲਾ ਲੈਣੀ ਹੈ। ਤੇ ਉਹ ਤੋਂ ਬਾਅਦ ਜਿੰਨਾ ਤੁਹਾਡਾ ਕੱਪੜਾ ਵੱਧ ਹੈ, ਉੱਪਰੋਂ ਜਿਹੜਾ ਫੋਲਡ ਹੋਣਾ ਲਾਸਟਿਕ ਵਾਸਤੇ, ਉਹਨੂੰ ਉੱਪਰ ਰੱਖ ਕੇ ਵੱਧ ਕਰਕੇ। ਤੇ ਇਹ ਦੇਖੋ ਗੁੰਮ ਸੀਨ ਕਿੱਦਾਂ ਲਗਾਉਣੀ ਹੈ। ਇਹਦੇ ਉੱਪਰ ਰੱਖਿਆ ਹੋਇਆ ਬੈਕ ਪੀਸ ਤੇ ਉੱਪਰ ਲਾਈਨਿੰਗ ਦਾ ਪੀਸ ਚੁੱਕਣਾ। ਠੀਕ ਹੈ ਜੀ, ਲਾਈਨਿੰਗ ਦਾ ਪੀਸ ਵਿੱਚੋਂ ਆਸਣ 'ਚ ਚੁੱਕਣਾ, ਇਹਨੂੰ ਇੱਧਰ ਦੂਜੀ ਸਾਈਡ 'ਤੇ ਕਰ ਦੇਣਾ, ਇੱਦਾਂ ਨਾ ਇੱਦਾਂ ਕਰ ਦੇਣਾ, ਦੂਜੀ ਸਾਈਡ 'ਤੇ ਕਰ ਦੇਣਾ। ਵਿੱਚੋਂ ਸੀਨ ਲਗਾਉਣੀ ਹੈ। ਪਹਿਲਾਂ ਆਪਾਂ ਮਤਲਬ ਉਹਦੇ ਵਿੱਚ ਪੈਰ ਦੇ ਵਿੱਚ ਰੱਖਾਂਗੇ, ਮਸ਼ੀਨ ਦੇ ਪੈਰ ਵਿੱਚ ਸੂਈ ਵਿੱਚ ਦੇ ਕੇ ਰੱਖਾਂਗੇ, ਫਿਰ ਵਿੱਚੋਂ ਆਪਾਂ ਕੱਪੜਾ ਕੱਢੀ ਜਾਣਾ ਤੇ ਨਾਲ ਨਾਲ ਸੀਨ ਲਗਾਈ ਜਾਣੀ ਹੈ। ਬਹੁਤ ਹੀ ਸੌਖੀ ਹੈ ਗੁੰਮ ਸੀਨ ਲਗਾਉਣੀ। ਬਸ ਇਹਦੇ ਮਤਲਬ ਜਿੱਦਾਂ ਸੀਨ ਲਗਾਉਣੀ ਹੈ ਨਾ, ਦੇਖਿਓ, ਆਹ ਦੇਖੋ, ਆਪਾਂ ਸੀਨ ਲਗਾਉਣੀ ਹੈ ਨਾ, ਥੋੜ੍ਹਾ ਜਿਹਾ ਕੱਪੜਾ ਜਦੋਂ ਆਪਾਂ ਇਹਦੇ ਵਿੱਚ ਪੈਰ ਦੇ ਵਿੱਚ ਰੱਖ ਦਿੰਦੇ ਹਾਂ, ਫਿਰ ਆਪਾਂ ਕੱਪੜਾ ਸੈੱਟ ਕਰੀ ਜਾਣਾ ਤੇ ਵਿੱਚੋਂ ਕੱਪੜਾ ਕੱਢੀ ਜਾਣਾ ਤੇ ਸੀਨ ਲਗਾਈ ਜਾਣੀ ਹੈ। ਤੇ ਸਲਵਾਰ ਦੀ ਵੀ ਸੇਮ ਇੱਦਾਂ ਹੀ ਗੁੰਮ ਸੀਨ ਲੱਗਦੀ ਹੈ ਤੇ ਉਹਦੀ ਵੀ ਵੀਡੀਓ ਤੁਹਾਨੂੰ ਮੈਂ ਸ਼ੇਅਰ ਕਰਾਂਗੀ ਕਿ ਗੁੰਮ ਸੀਨ ਕਿੱਦਾਂ ਲੱਗਦੀ ਹੈ। ਗੁੰਮ ਸੀਨ ਨਾਲ ਇਹ ਹੈ ਕਿ ਬਹੁਤ ਸਫਾਈ 'ਚ ਲੱਗਦਾ ਹੈ ਕੁਛ ਵੀ, ਪਲਾਜੋ ਸਲਵਾਰ ਜੋ ਵੀ ਹੁੰਦਾ। ਤੇ ਆਹ ਦੇਖੋ, ਆਪਾਂ ਵਿੱਚੋਂ ਇਹਨੂੰ ਮਤਲਬ ਚਾਰੇ ਪੀਸ ਲੈਣੇ ਆ, ਦੋ ਬੈਕ ਦੇ, ਦੋ ਫਰੰਟ ਦੇ, ਤੇ ਬਰਾਬਰ ਪੀਸ ਲੈ ਕੇ ਬਰਾਬਰ ਸੀਨ ਲਗਾਉਣੀ ਹੈ। ਆਹ ਦੇਖੋ, ਵਿੱਚੋਂ ਆਪਾਂ ਕੱਢੀ ਜਾਣਾ ਕੱਪੜਾ, ਦੇਖੋ। ਠੀਕ ਹੈ ਜੀ, ਜਦੋਂ ਆਸਣ ਤੋਂ ਸੀਨ ਲੱਗ ਜੇ, ਉਹ ਤੋਂ ਬਾਅਦ ਜਦੋਂ ਆਪਾਂ ਥੱਲੇ ਆ ਜਾਂਦੇ ਹਾਂ, ਉਹ ਤੋਂ ਬਾਅਦ ਆਪਣੇ ਆਪ ਹੀ ਕੱਪੜਾ ਸਾਰਾ ਬਾਹਰ ਨਿਕਲ ਜਾਂਦਾ। ਆਹ ਦੇਖੋ, ਮੈਂ ਆਸਣ ਤੱਕ ਸੀਨ ਲਗਾਤੀ, ਉਹ ਤੋਂ ਬਾਅਦ ਸਾਰਾ ਕੱਪੜਾ ਮੈਂ ਬਾਹਰ ਕੱਢ ਲਿਆ, ਸਿੱਧਾ ਕਰ ਲਿਆ ਤੇ ਬਹੁਤ ਹੀ ਸੌਖੀ ਇਹ ਤੋਂ ਬਾਅਦ ਸੀਨ ਲਗਾਉਣੀ। ਆਹ ਦੇਖੋ, ਇਹ ਚਾਰੇ ਪੀਸ ਹੈ ਤੇ ਉੱਥੋਂ ਆਪਾਂ ਸੀਨ ਲਗਾ ਦਾਂਗੇ। ਠੀਕ ਹੈ ਜੀ, ਤੇ ਥੱਲੋਂ ਤੱਕ ਸੀਨ ਲਗਾ ਦਾਂਗੇ ਆਪਾਂ ਪੌਂਚੇ ਤੱਕ। ਉਮੀਦ ਹੈ ਤੁਹਾਨੂੰ ਸਮਝ ਲੱਗ ਰਹੀ ਹੋਏਗੀ। ਮੇਰੀ ਇਹੀ ਕੋਸ਼ਿਸ਼ ਹੈ ਕਿ ਤੁਹਾਨੂੰ ਸਮਝ ਲੱਗ ਜੇ ਤੇ ਮੈਂ ਤੁਹਾਨੂੰ ਇੱਕ ਇੱਕ ਚੀਜ਼ ਬਰੀਕੀ ਨਾਲ ਸਮਝਾ ਰਹੀ ਹਾਂ ਤੇ ਉਮੀਦ ਹੈ ਤੁਹਾਨੂੰ ਸਮਝ ਆ ਰਹੀ ਹੋਏਗੀ। ਤੇ ਜੇ ਤੁਹਾਨੂੰ ਕੁਛ ਵੀ ਸਮਝ ਨਹੀਂ ਆਈ, ਤੁਸੀਂ ਮੈਨੂੰ ਕਮੈਂਟ 'ਚ ਪੁੱਛ ਸਕਦੇ ਹੋ ਤੇ ਮੈਂ ਅਲੱਗ 'ਚ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਉਹ ਤੋਂ ਬਾਅਦ ਆਪਾਂ ਸੀਨ ਲਗਾ ਦਾਂਗੇ ਥੱਲੇ ਤੱਕ। ਠੀਕ ਹੈ ਜੀ, ਤੇ ਸੀਨ ਲਗਾਤੀ ਮੈਂ ਤੇ ਉਹ ਤੋਂ ਬਾਅਦ ਧਾਗਾ ਕੱਢ ਦਾਂਗੇ।
ਤੇ ਦੂਜੇ ਸਾਈਡ ਤੇ ਵੀ ਸੇਮ ਆਪਾਂ ਇੱਦਾਂ ਹੀ ਗੁੰਮ ਸੀਨ ਲਗਾਉਣੀ ਆ। ਇਹਨੂੰ ਸਿੱਧਾ ਕਰਕੇ ਤੁਹਾਨੂੰ ਮੈਂ ਇੱਕ ਵਾਰ ਦੱਸਣਾ ਚਾਹੁੰਦੀ ਹਾਂ। ਦੇਖਿਓ, ਆਹ ਦੇਖੋ, ਸਿੱਧਾ ਕਰ ਲਾਂਗੇ ਇਹਨੂੰ। ਆਹ ਦੇਖੋ ਕਿੰਨੀ ਵਧੀਆ ਗੁੰਮ ਸੀਨ ਲੱਗ ਚੁੱਕੀ ਆ। ਠੀਕ ਹੈ ਜੀ, ਇਹ ਬੈਕ ਸਾਈਡ ਸੀਨ ਹੈ ਤੇ ਗੁੰਮ ਸੀਨ ਲੱਗ ਗਈ ਹੈ। ਜਦੋਂ ਤੁਸੀਂ ਬਣਾਓਗੇ ਤੁਹਾਨੂੰ ਖੁਦ ਹੀ ਪਤਾ ਲੱਗ ਜਾਣਾ। ਇੱਕ ਵਾਰੀ ਜਿਹੜੀ ਕੋਈ ਵੀਡੀਓ ਦੇਖਦੇ ਹੋ, ਉਹਨੂੰ ਖੁਦ ਕੋਸ਼ਿਸ਼ ਕਰਿਆ ਕਰੋ ਬਣਾਉਣ ਦੀ। ਜਿੰਨ ਤੱਕ ਤੁਸੀਂ ਖੁਦ ਨਹੀਂ ਕੋਸ਼ਿਸ਼ ਕਰਾਂਗੇ ਬਣਾਉਣ ਦੀ, ਉਦੋਂ ਤੱਕ ਸਾਨੂੰ ਖੁਦ ਨਹੀਂ ਸਮਝ ਆਉਂਦੀ। ਤੇ ਉਹ ਤੋਂ ਬਾਅਦ ਆਪਾਂ ਦੂਜੀ ਸਾਈਡ ਵੀ ਇੱਦਾਂ ਹੀ ਫੋਲਡ ਕਰਾਂਗੇ, ਸੀਨ ਲਗਾਵਾਂਗੇ। ਆ ਦੇਖੋ, ਇੰਨਾ ਮੈਂ ਕੱਪੜਾ ਜਿਹੜਾ ਫੋਲਡ ਹੋਣਾ ਇਲਾਸਟਿਕ ਵਾਸਤੇ ਉਹ ਵੱਧ ਰੱਖ ਕੇ, ਤੇ ਉਹ ਤੋਂ ਬਾਅਦ ਇੱਥੇ ਆਪਾਂ ਪਿੰਨ ਵੀ ਲਗਾ ਸਕਦੇ ਹਾਂ। ਪਿੰਨ ਲਗਾ ਕੇ ਇੱਕ ਵਾਰੀ ਕੱਪੜਾ ਬਰਾਬਰ ਕਰ ਲਾਂਗੇ ਸਾਰਾ। ਤੇ ਦੂਜੀ ਸਾਈਡ ਕੱਪੜਾ ਬਰਾਬਰ ਕਰ ਲਾਂਗੇ ਸਾਰਾ। ਤੇ ਮੈਂ ਨਿਸ਼ਾਨੀ ਲਾ ਚੁੱਕੀ ਹਾਂ ਕਿ ਜਿੰਨਾ ਕੱਪੜਾ ਵਿੱਚ ਦੇਣਾ, ਜਿੰਨੀ ਸੀਨ ਲਗਾਉਣੀ ਆ। ਤੇ ਪਿੰਨ ਲਾ ਕੇ ਮੈਂ ਇੱਕ ਵਾਰੀ ਸੈੱਟ ਕਰ ਲਾਂਗੀ। ਠੀਕ ਹੈ ਜੀ। ਉਹ ਤੋਂ ਬਾਅਦ ਆਹ ਦੇਖੋ ਕਿੱਦਾਂ ਮੈਂ ਕੀਤਾ, ਫਿਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਆਹ ਦੇਖੋ ਨੀਚੇ, ਆਹ ਦੇਖੋ ਉੱਪਰ ਬੈਕ ਸਾਈਡ ਆ ਤੇ ਮੇਨ ਫੈਬਰਿਕ ਦਾ ਤੇ ਉਹਦੇ ਉੱਪਰ ਲਾਈਨਿੰਗ ਦਾ ਕੱਪੜਾ। ਤੇ ਆਹ ਦੇਖੋ ਇਹਨੂੰ, ਆਹ ਦੇਖੋ ਧਿਆਨ ਨਾਲ ਦੇਖਣਾ। ਉੱਪਰ ਲਾਈਨਿੰਗ ਦਾ ਕੱਪੜਾ ਤੇ ਲਾਈਨਿੰਗ ਦਾ ਕੱਪੜਾ ਆਪਾਂ ਦੂਜੇ ਸਾਈਡ ਤੇ, ਬੈਕ ਸਾਈਡ ਦਾ ਕੱਪੜਾ ਮੇਨ ਤੇ ਲਾਈਨਿੰਗ ਦਾ ਕੱਪੜਾ ਤੇ ਲਾਈਨਿੰਗ ਦਾ ਕੱਪੜਾ ਆਪਾਂ ਦੂਜੀ ਸਾਈਡ ਤੇ ਕਰਨਾ। ਕਿੱਦਾਂ ਕਰਨਾ, ਆਹ ਦੇਖੋ ਇਹਨੂੰ ਇੱਦਾਂ ਦੂਜੇ ਸਾਈਡ ਤੇ ਪਲਟਾ ਦੇਣਾ, ਪਲਟ ਦਾਂਗੇ। ਠੀਕ ਹੈ ਜੀ। ਤੇ ਇਹਦੇ ਉੱਪਰ ਲਗਾ ਦਾਂਗੇ ਆਪਾਂ ਸੀਨ। ਤੇ ਸੀਨ ਲਗਾਉਂਦੇ ਉੱਦਾਂ ਹੀ ਸੇਮ ਹੀ ਆਪਾਂ ਵਿੱਚੋਂ ਕੱਪੜਾ ਕੱਢੀ ਜਾਵਾਂਗੇ। ਤੇ ਆਸਣ ਤੰਗ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਮਤਲਬ ਥੋੜ੍ਹਾ ਔਖਾ ਹੈ। ਉਹ ਤੋਂ ਬਾਅਦ ਵਿੱਚੋਂ ਕੱਪੜਾ ਨਿਕਲ ਜਾਂਦਾ। ਆਹ ਦੇਖੋ, ਇਹਦੇ ਵਿੱਚੋਂ ਕੱਪੜਾ ਕੱਢੀ ਜਾਵਾਂਗੇ ਆਪਾਂ ਤੇ ਚਾਰੇ ਪੀਸ ਬਰਾਬਰ ਲੈ ਕੇ ਸੀਨ ਲਗਾਉਣੀ ਹੈ ਤੇ ਨੋਰਮਲ ਸੀਨ ਲਗਾਉਣੀ ਹੈ, ਜਿੱਦਾਂ ਇੱਕ ਇੱਕ ਪੈਰ ਦਾ ਕੱਪੜਾ ਵਿੱਚ ਦੇ ਕੇ ਤੇ ਸੀਨ ਲਗਾਉਣੀ ਆ। ਦੇਖੋ ਚਾਰੇ ਪੀਸ ਲੈ ਕੇ ਮੇਨ ਫੈਬਰਿਕ ਤੇ ਦੋਨੋਂ ਇਕੱਠੇ ਹੋਣੇ ਚਾਹੀਦੇ ਆ ਤੇ ਲਾਈਨਿੰਗ ਦਾ ਕੱਪੜਾ ਦੋਨੋਂ ਇਕੱਠੇ ਹੋਣੇ ਚਾਹੀਦੇ ਆ। ਬਾਅਦ 'ਚ ਆਪਾਂ ਲਾਈਨਿੰਗ ਦਾ ਕੱਪੜਾ ਦੂਜੇ ਪਾਸੇ ਕਰ ਦਾਂਗੇ ਤੇ ਇੱਦਾਂ ਗੁੰਮ ਸੀਨ ਲੱਗ ਜਾਂਦੀ ਹੈ। ਆਹ ਦੇਖੋ ਆਪਾਂ ਸੀਨ ਸਾਰੇ ਲਗਾ ਦਾਂਗੇ ਤੇ ਪੈਰ ਤੱਕ ਸੀਨ ਲਗਾ ਦਾਂਗੇ।
ਹੁਣ ਤੋਂ ਅਸੀਂ ਕੀ ਕਰਨਾ ਕਿ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਪਲੀਜ਼ ਇੱਕ ਲਾਈਕ ਕਰ ਦਿਆ ਕਰੋ। ਲਾਈਕ ਤੇ ਬਣਦਾ ਹੀ ਹੈ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ, ਤੇ ਪਲੀਜ਼ ਲਾਈਕ ਦੀ ਕੰਜੂਸੀ ਨਾ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਸਾਰੇ ਸੀਨ ਲਗਾ ਦਾਂਗੇ ਨੀਚੇ ਤੱਕ। ਤੇ ਆਪਾਂ ਜਿਹੜਾ ਵੱਧ ਘੱਟ ਕੱਪੜਾ ਉਹ ਆਪਾਂ ਬਾਅਦ 'ਚ ਕਟਿੰਗ ਕਰ ਲਾਂਗੇ। ਤੇ ਇੱਥੋਂ ਧਾਗਾ ਕੱਢ ਦਾਂਗੇ, ਇਹਨੂੰ ਆਪਾਂ ਸਿੱਧਾ ਕਰਾਂਗੇ। ਆ ਦੇਖੋ, ਇਹਨੂੰ ਆਪਾਂ ਸਿੱਧਾ ਕਰ ਲਾਂਗੇ ਫੁੱਲ ਪਲਾਜ਼ੋ ਨੂੰ। ਤੇ ਤੁਹਾਨੂੰ ਮੈਂ ਗੁੰਮ ਸੀਨ ਦੱਸਦੀ ਹਾਂ। ਆ ਦੇਖੋ, ਦੋਨਾਂ ਦੀ ਗੁੰਮ ਸੀਨ ਲੱਗ ਚੁੱਕੀ ਹੈ। ਆ ਦੇਖੋ, ਤੇ ਕਿੰਨੀ ਸਫਾਈ 'ਚ ਲੱਗੀ ਹੈ ਤੇ ਬਹੁਤ ਵਧੀਆ ਲੱਗਦਾ ਗੁੰਮ ਸੀਨ ਨਾਲ ਪਲਾਜੋ ਸਫਾਈ 'ਚ ਲੱਗਦਾ। ਤੇ ਉਹ ਤੋਂ ਬਾਅਦ ਆਪਾਂ ਬੈਕ ਸਾਈਡ ਆਪਾਂ ਇਹਨੂੰ ਫੋਲਡ ਕਰਾਂਗੇ ਤੇ 2 ਇੰਚ ਫੋਲਡ ਕਰ ਦਾਂਗੇ। ਜਿੰਨਾ ਤੁਸੀਂ ਲਿਆ 2-2.5 ਇੰਚ ਪੂਰਾ ਫੋਲਡ ਕਰ ਦੇਣਾ। ਇੱਥੇ ਮੈਂ ਪਿੰਨ ਲਗਾ ਲਾਂਗੀ ਕਿਉਂਕਿ ਬੈਕ ਸਾਈਡ ਤਿਰਛੀ ਸ਼ੇਪ 'ਚ ਕਟਾਈ ਹੋਈ ਹੈ ਤੇ ਥੋੜ੍ਹੇ ਬਹੁਤੇ ਵਲ ਪੈਂਦੇ ਆ। ਤੇ ਸੈਂਟਰ 'ਚ ਇੱਕ ਪਿੰਨ ਲਗਾ ਲਓਗੇ, ਤੁਹਾਡੇ ਵਲ ਨਹੀਂ ਪੈਣਗੇ। ਤੇ ਲਾਈਨਿੰਗ ਦਾ ਕੱਪੜਾ ਬਰਾਬਰ ਕਰ ਲੈਣਾ ਤੇ ਲਾਈਨਿੰਗ ਦਾ ਕੱਪੜਾ ਵਿੱਚ ਹੀ ਲੈਣਾ ਸੀਨ 'ਚ, ਤੇ ਆਪਾਂ ਇੱਥੋਂ ਫੋਲਡ ਕਰ ਲੈਣਾ। ਆਪਾਂ ਪ੍ਰੈਸ ਵੀ ਕਰਕੇ ਇਹਦੀ ਤੈਅ ਬਿਠਾ ਸਕਦੇ ਹਾਂ। ਠੀਕ ਹੈ ਜੀ। ਤੇ ਆਪਾਂ ਨਾਲ ਨਾਲ ਹੀ ਇਲਾਸਟਿਕ ਪਾਵਾਂਗੇ ਤੇ ਨਾਲੇ ਕੱਪੜਾ ਫੋਲਡ ਕਰਾਂਗੇ। ਤੇ ਇੱਥੇ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਪਿੰਨਾਂ ਲਗਾ ਸਕਦੇ ਹੋ, ਪਿੰਨਾਂ ਲਗਾ ਕੇ ਜਾਂ ਪ੍ਰੈਸ ਨਾਲ ਸੈੱਟ ਕਰ ਸਕਦੇ ਹੋ। ਠੀਕ ਹੈ ਜੀ। ਉਹ ਤੋਂ ਬਾਅਦ ਇਹਦਾ ਆਪਾਂ ਫੋਲਡ ਕਰ ਦੇਣਾ। ਉਹ ਤੋਂ ਬਾਅਦ ਆਪਾਂ ਇੱਥੇ ਇਲਾਸਟਿਕ ਪਾਵਾਂਗੇ। ਇਲਾਸਟਿਕ ਤੁਹਾਡੀ ਕਮਰ ਦੇ ਹਿਸਾਬ ਨਾਲ ਪੈਣੀ ਆ। ਠੀਕ ਹੈ ਜੀ। ਜਿੱਦਾਂ ਤੁਹਾਡੀ ਕਮਰ ਹੈ ਤੇ ਉਤੋਂ ਹੀ 5 ਇੰਚ ਕੱਟ ਕਰਨੇ ਆ। ਤੇ ਆਹ ਜਿੱਦਾਂ ਬੈਕ ਸਾਈਡ ਹੈ, ਬੈਕ ਸਾਈਡ ਕਮਰ ਦਾ ਮਤਲਬ ਦੂਜਾ ਹਿੱਸਾ ਕਰ ਲੈਣਾ ਤੇ ਉੱਥੋਂ ਵੀ ਆਪਾਂ 5 ਇੰਚ ਕੱਟ ਕਰਕੇ ਤੇ ਇਲਾਸਟਿਕ ਲੈਣੀ ਹੈ। ਤੇ ਮੈਂ ਆਪਣੇ ਪਲਾਜੋ ਦੇ ਹਿਸਾਬ ਨਾਲ ਇਲਾਸਟਿਕ ਲੈ ਚੁੱਕੀ ਹਾਂ। ਤੇ ਇੱਥੋਂ ਆਪਾਂ ਇਹਦੇ ਪਹਿਲਾਂ ਨੂੰ ਪੱਕੀ ਸੀਨ ਲਗਾ ਲਾਂਗੇ, ਇਲਾਸਟਿਕ ਨਾਲ ਜੋੜ ਲਾਂਗੇ।
ਮੇਰੀ ਉੱਚੀ ਨੀਵੀਂ ਇਲਾਸਟਿਕ ਦੀ ਮੈਂ ਬਰਾਬਰ ਕੀਤੀ ਹੈ। ਤੇ ਇੱਥੋਂ ਆਪਾਂ 3-4 ਸੀਨਾਂ ਲਗਾ ਕੇ ਤੇ ਪੱਕੀ ਸੀਨ ਕਰ ਲਾਂਗੇ, ਇਲਾਸਟਿਕ ਪੱਕੀ ਅਟੈਚ ਕਰ ਦਾਂਗੇ। ਇਹ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਨਾਲ ਨਾਲ ਕੱਪੜਾ ਵੀ ਫੋਲਡ ਕਰੀ ਜਾਣਾ, ਨੇਫਾ ਫੋਲਡ ਕਰੀ ਜਾਣਾ ਤੇ ਨਾਲ ਨਾਲ ਇਲਾਸਟਿਕ ਵਿੱਚ ਪਾਈ ਜਾਣੀ ਹੈ। ਠੀਕ ਹੈ ਜੀ। 3-4 ਸੀਨਾਂ ਮੈਂ ਲਾ ਚੁੱਕੀ ਹਾਂ ਤੇ ਚੰਗੀ ਤਰ੍ਹਾਂ ਮੈਂ ਪੱਕਾ ਅਟੈਚ ਕਰ ਚੁੱਕੀ ਹਾਂ। ਉਹ ਤੋਂ ਬਾਅਦ ਇਹਨੂੰ ਆਪਾਂ ਫੋਲਡ ਕਰ ਦਾਂਗੇ। ਆਹ ਦੇਖੋ, ਇੱਥੇ ਆਪਾਂ ਸੀਨ ਲਗਾ ਦਾਂਗੇ। ਇਹਦੇ ਉੱਪਰ ਵੀ ਮੈਂ ਇੱਕ ਸੀਨ ਲਗਾਵਾਂਗੀ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਇੱਥੇ ਇੱਕ ਸੀਨ ਹੋਰ ਲਗਾ ਦਾਂਗੇ, ਇਹਨੂੰ ਪੱਕਾ ਕਰ ਦਾਂਗੇ। ਉਹ ਤੋਂ ਬਾਅਦ ਨਾਲ ਨਾਲ ਇਲਾਸਟਿਕ ਨੂੰ ਵਾਲ ਨਹੀਂ ਹੋਣੇ ਚਾਹੀਦੇ, ਵਾਲ ਕੱਢ ਕੇ ਤੇ ਲਾਈਨਿੰਗ ਦਾ ਕੱਪੜਾ ਵਿੱਚ ਲੈ ਕੇ ਤੇ ਆਪਾਂ ਸੀਨ ਲਗਾਉਣੀ ਹੈ। ਆਪਾਂ ਸਫਾਈ 'ਚ ਸੀਨ ਲਗਾਉਣੀ ਹੈ, ਜਲਦਬਾਜ਼ੀ ਨਹੀਂ ਕਰਨੀ। ਤੇ ਇਹਨੂੰ ਪਿੰਨ ਨੂੰ ਖੋਲ੍ਹਾਂਗੇ ਤੇ ਇੱਥੇ ਵੀ ਆਪਾਂ ਸੀਨ ਲਗਾ ਦਾਂਗੇ। ਇਲਾਸਟਿਕ ਨੂੰ ਖਿੱਚੀ ਜਾਣਾ ਵਾ ਤੇ ਕੱਪੜੇ ਨੂੰ ਉੱਦਾਂ ਹੀ ਫੋਲਡ ਕਰਨਾ ਨੋਰਮਲ 'ਚ। ਤੇ ਫਿਰ ਇੱਕ ਪਿੰਨ ਲਗਾ ਲਾਂਗੇ ਇੱਥੇ ਹੀ, ਤਾਂ ਕਿ ਸੀਨ ਅੱਗੇ ਪਿੱਛੇ ਨਾ ਜਾਏ ਤੇ ਬਰਾਬਰ ਰਵੇ। ਤੇ ਸਾਰੇ ਸੀਨ ਲਗਾ ਦਾਂਗੇ ਤੇ ਇਲਾਸਟਿਕ ਨੂੰ ਖਿੱਚੀ ਜਾਵਾਂਗੇ ਆਪਾਂ, ਇਲਾਸਟਿਕ ਨੂੰ ਬਾਹਰ ਤੱਕ ਲੈ ਜਾਵਾਂਗੇ। ਆਹ ਦੇਖੋ, ਤੇ ਮੇਰੀ ਸੀਨ ਲੱਗ ਚੁੱਕੀ ਆ। ਉਹ ਤੋਂ ਬਾਅਦ ਤੱਕ ਕੱਢ ਦਾਂਗੇ ਤੇ ਇੱਕ ਵਾਰੀ ਆਪਾਂ ਦੇਖ ਲਾਂਗੇ ਆਪਣੀ ਕਮਰ, ਜਿੰਨੀ ਤੁਹਾਡੀ ਕਮਰ ਹੈ ਇੱਕ ਵਾਰੀ ਨਾਪ ਲਾਂਗੇ। ਤੇ ਜੇ ਤੁਹਾਡਾ ਇਲਾਸਟਿਕ ਵੱਧ ਹੈ ਤੁਸੀਂ ਕਟਿੰਗ ਕਰ ਸਕਦੇ ਹੋ। ਠੀਕ ਹੈ ਜੀ। ਇੱਕ ਵਾਰੀ ਮੈਂ ਆਪਣੀ ਕਮਰ ਮਿਣ ਲਾਂਗੀ।
ਠੀਕ ਹੈ ਜੀ, ਮੇਰੀ 16 ਇੰਚ ਕਮਰ ਹੈ ਫੋਲਡ ਕਰਕੇ। ਤੇ ਉਹ ਤੋਂ ਬਾਅਦ ਐਕਸਟਰਾ ਬੁਕਰਮ ਆਪਾਂ ਕੱਟ ਕਰ ਦਾਂਗੇ। ਇੱਥੋਂ ਤੁਸੀਂ ਕਮਰ ਘੱਟ ਵੱਧ ਕਰ ਸਕਦੇ ਹੋ, ਲਾਸਟਿਕ ਥੋੜ੍ਹੀ ਜਿਹੀ ਵੱਧ ਲੈ ਕੇ। ਠੀਕ ਹੈ ਜੀ, ਇਹਨੂੰ ਖਿੱਚ ਕੇ ਤੇ ਬਾਕੀ ਆਪਾਂ ਕਟਿੰਗ ਕਰ ਦਾਂਗੇ। ਹਾਂਜੀ, ਪਿੰਨ ਲਗਾ ਕੇ ਤੇ ਮਿਣ ਲਾਂਗੇ ਕੱਪੜਾ, ਮਤਲਬ ਕਮਰ। ਤੇ ਜਿੰਨੀ ਤੁਹਾਡੀ ਕਮਰ ਆ ਉਨੀ ਤੁਸੀਂ ਰੱਖ ਸਕਦੇ ਹੋ, ਵੱਧ ਘੱਟ ਕੱਟ ਜਿਹੜਾ ਵੱਧ ਹੋਏਗਾ ਉਹ ਆਪਾਂ ਲਾਸਟਿਕ ਕੱਢ ਦੇਣੀ ਹੈ। ਤੇ ਇੱਥੋਂ ਆਪਾਂ ਪੱਕੀ ਸੀਨ ਕਰ ਦਾਂਗੇ, ਲਾਸਟਿਕ ਤੇ ਆਪਾਂ ਸੀਨ ਲਗਾਵਾਂਗੇ ਪਹਿਲੇ। ਠੀਕ ਹੈ ਜੀ, ਇਹ 'ਤੇ ਸੀਨ ਲਗਾ ਦਾਂਗੇ ਤੇ ਪੱਕੀ ਸੀਨ ਕਰ ਲਾਂਗੇ, ਤਿੰਨ ਚਾਰ ਸੀਨਾਂ ਲਾ ਦਾਂਗੇ। ਤੇ ਹੁਣ ਕੱਪੜੇ ਦੇ ਉੱਪਰ ਵੀ ਨਾਲ ਕੱਪੜਾ ਲੈ ਕੇ ਤੇ ਉੱਪਰ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੈਂ ਤਿੰਨ ਚਾਰ ਸੀਨਾਂ ਲਗਾ ਚੁੱਕੀ ਹਾਂ। ਉਹ ਤੋਂ ਬਾਅਦ ਧਾਗਾ ਕੱਟ ਕੇ ਤੇ ਐਕਸਟਰਾ ਲਾਸਟਿਕ ਆਪਾਂ ਕੱਟ ਕਰ ਦਾਂਗੇ, ਨਾਲੋਂ ਕਰਕੇ ਕਟਿੰਗ ਕਰ ਦਾਂਗੇ। ਤੇ ਮੈਂ ਕਟਿੰਗ ਕਰਤੀ ਹੋਈ ਆ, ਕਰ ਦਿੱਤੀ ਹੈ। ਉਹ ਤੋਂ ਬਾਅਦ ਆਪਾਂ ਵਾਲ ਕੱਢ ਕੇ ਇਹਦੇ ਉੱਪਰ ਸੀਨ ਲਗਾ ਦਾਂਗੇ। ਠੀਕ ਹੈ ਜੀ, ਤੇ ਉਹ ਤੋਂ ਬਾਅਦ ਆਪਾਂ ਕੀ ਕਰਨਾ, ਨੀਚਿਓਂ ਥੱਲਿਓਂ ਆਪਾਂ ਪੌਂਚਾ ਫੋਲਡ ਕਰਾਂਗੇ। ਤੇ ਮੈਂ ਪ੍ਰੈਸ ਨਾਲ ਫੋਲਡ ਕਰ ਚੁੱਕੀ ਹਾਂ ਇਹਨਾਂ, ਮਤਲਬ ਤੈਅ ਬਿਠਾ ਸੈੱਟ ਕਰਕੇ ਤੈਅ ਬਿਠਾਤੀ ਸੀ, ਜਿੰਨਾ ਫੋਲਡ ਕਰਨਾ ਲੰਬਾਈ ਲੈ ਕੇ। ਤੇ ਇੱਥੋਂ ਕਰਤਾ ਫੋਲਡ ਇੱਕ ਪੌਂਚਾ, ਦੂਜਾ ਵੀ ਸੇਮ ਆਪਾਂ ਪੌਂਚਾ ਫੋਲਡ ਕਰ ਦਾਂਗੇ। ਠੀਕ ਹੈ ਜੀ, ਤੇ ਮੈਂ ਦੋਨੋਂ ਪੌਂਚੇ ਫੋਲਡ ਕਰਤੇ ਸੇਮ। ਤੇ ਉਸ ਤੋਂ ਬਾਅਦ ਆਪਾਂ ਮਤਲਬ ਪੂਰੀ ਫਿਟਿੰਗ ਦੀ ਆਸਾ ਤੱਕ ਸੀਨ ਲਗਾ ਦਾਂਗੇ। ਤੇ ਮੈਂ ਪੌਂਚਾ ਲੈ ਰਹੀ ਹਾਂ ਆਪਣਾ, 7.5 ਪੌਂਚਾ ਲਿਆ। ਇੱਥੋਂ ਆਪਾਂ ਪੌਂਚਾ ਲੈ ਕੇ ਤਿੰਨ ਚਾਰ ਸੀਨਾਂ ਲਗਾ ਕੇ ਇਹਨੂੰ ਪੱਕਾ ਕਰ ਲੈਣਾ ਪੌਂਚੇ ਤੋਂ। ਤੇ ਇੱਥੋਂ ਆਪਾਂ ਪੂਰੀ ਸੀਨ ਲਗਾ ਲੈਣੀ ਹੈ। ਪਹਿਲਾਂ ਆਪਾਂ ਇੱਥੋਂ ਤੱਕ ਆਸਣ ਤੱਕ ਸੀਨ ਲਗਾਣੀ ਹੈ ਤੇ ਇੱਥੋਂ ਤੇ ਥੋੜ੍ਹੇ ਬਹੁਤੇ ਵਲ ਪੈਣਗੇ ਤੇ ਉਹਨੂੰ ਤੁਸੀਂ ਬੈਕ ਸਾਈਡ ਚੋਣਾ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਇੱਥੋਂ ਧਾਗਾ ਤੋੜ ਲੈਣਾ ਤੇ ਦੂਜੀ ਸਾਈਡ ਤੇ ਵੀ ਆਪਾਂ ਇੱਦਾਂ ਹੀ ਸੇਮ ਸੀਨ ਲਗਾ ਲੈਣੀ ਆਸਨ ਤੱਕ, ਕਿਉਂਕਿ ਬੈਕ ਸਾਈਡ ਆਪਾਂ 2 ਇੰਚ ਜ਼ਿਆਦਾ ਲੈਂਦੇ ਆ, ਉਹਦੇ ਕਰਕੇ ਥੋੜ੍ਹਾ ਬਹੁਤਾ ਕੱਪੜਾ ਵੱਧ ਘੱਟ ਜਾਂਦਾ।
ਲਗਾਤੀ ਹੈ ਤੇ ਦੇਖੋ ਕਿੰਨਾ ਵਧੀਆ ਪਲਾਜੋ ਬਣਿਆ।
ਇੱਥੋਂ ਆਪਾਂ ਸੀਨ ਲਗਾ ਦੇਣੀ ਹੈ। ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਦੇਖੋ ਫਿਟਿੰਗ 'ਚ ਬਣਿਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। Bye bye.